ਸੁਖਵੀਰ ਸਿੱਧੂ, ਤੁਸੀਂ ਦੇਖ ਰਹੇ ਹੋ Public Prime Tv. ਇਸ ਟਾਈਮ ਅਸੀਂ ਖੜੇ ਹਾਂ ਹਲਕਾ ਮਜੀਠਾ ਦੇ ਪਿੰਡ ਥਰੀਏਵਾਲ, ਜਿੱਥੇ ਕਿ ਇੱਥੋਂ ਦੇ ਕੁਝ ਦਿਨ ਪਹਿਲੇ ਹੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਜਿਹੜੀ ਆ ਲੋਕਾਂ ਦੀਆਂ ਮੌਤਾਂ ਹੋ ਗਈਆਂ ਸੀ। ਉਹਨਾਂ ਦੇ ਸਬੰਧ ਵਿੱਚ ਇੱਥੇ ਐਸ ਆਰ ਲੱਦੜ, ਜੋ ਕਿ ਪੰਜਾਬ ਐਸਸੀ ਮੋਰਚਾ ਪ- ਪ੍ਰਧਾਨ ਜਿਹੜੇ ਆ ਪੰਜਾਬ ਭਾਜਪਾ ਦੇ, ਉਹਨਾਂ ਵੱਲੋਂ ਇੱਥੇ ਪਹੁੰਚਿਆ ਗਿਆ ਵਾ। ਉਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਜਿਹੜਾ ਪਰਿਵਾਰਾਂ ਦੇ ਨਾਲ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਜਿਹੜੇ ਆ ਜ਼ਹਿਰੀਲੀ ਸ਼ਰਾਬ ਪੀਣ ਨਾਲ ਜਿਨ੍ਹਾਂ ਦੀ ਮੌਤ ਹੋ ਗਈ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਅ- ਅੱਜ ਉਹ ਇੱਥੇ ਪਹੁੰਚੇ ਆ, ਸਰ ਸੈਂਟਰ ਗਵਰਨਮੈਂਟ ਵੱਲੋਂ ਕਿਹੜੀ ਸਹੂਲਤ ਹੈ ਜਿਹੜੀ ਉਹਨਾਂ ਵੱਲੋਂ ਦਿੱਤੀ ਜਾਊਗੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਇੱਥੇ ਪਹੁੰਚੇ ਜੇ ਥਰੀਏਵਾਲ, ਕੀ ਕਹਿਣਾ ਚਾਹੁੰਦੇ?
ਇਹ ਪਿੰਡ ਆਪਣਾ ਮਰੜੀ ਹੈ।
ਇਹ ਥਰੀ ਆ ਜੀ, ਮਰੜੀ ਆ, ਨਾਲ ਹੀ
ਇਹ ਥਰੀਏਵਾਲ।
ਥਰੀ ਆ, ਥਰੀ ਆ, ਥਰੀ ਆ।
ਆ।
ਅਸੀਂ ਅੱਜ ਇੱਥੇ ਪਹੁੰਚੇ ਹੈਗੇ ਹਾਂ। ਇੱਥੇ ਆਪਣਾ ਪਰਿਵਾਰ, ਤਿੰਨ ਪਰਿਵਾਰ ਇਫੈਕਟ ਹੋਏ ਆ ਜਿਹੜੇ ਮਜੀਠਾ ਦੇ ਆਪਣਾ ਅ, ਮਾੜੀ ਸ਼ਰਾਬ ਪੀਣ ਕਰਕੇ ਸਤਾਈ ਮੌਤਾਂ ਹੋਈਆਂ। ਇਹਨਾਂ ਦੇ ਵਿੱਚੋਂ ਅੱਜ ਕਾਜਲ ਭੈਣ ਹੈ, ਇਹਨਾਂ ਦੇ ਪਰਿਵਾਰ ਦੀ ਸਾਨੂੰ ਇਹ ਮੱਲੇ ਹੈਗੇ ਆ ਦੱਸਿਆ ਹੈਗਾ, ਇਹਨਾਂ ਦੇ ਘਰ ਵਾਲਾ ਉਹਦੇ ਕਰਨੈਲ ਸਿੰਘ, ਉਹਦੀ ਡੈਥ ਹੋਈ ਹੈ। ਅ, ਬੜੀ ਮੰਦਭਾਗੀ ਘਟਨਾ ਹੋਈ ਹੈ ਜਿਹਦੇ ਵਿੱਚ ਇਲਾਕੇ ਦੇ ਸਤਾਈ ਪਰਿਵਾਰਾਂ ਦੇ ਘਰਾਂ ਦੇ ਵਿੱਚੋਂ ਜਿਹੜੀਆਂ ਕੀਮਤੀ ਜਾਨਾਂ ਚਲੀਆਂ ਗਈਆਂ। ਅਸੀਂ ਆਪਣਾ ਇੱਕ ਤਾਂ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਮੋਦੀ ਜੀ ਨੇ ਸਾਨੂੰ ਭੇਜਿਆ ਹੈਗਾ ਕਿ ਅਸੀਂ ਇਹਨਾਂ ਐਸਸੀ ਪਰਿਵਾਰਾਂ ਨੂੰ ਸਵਾ ਅੱਠ ਲੱਖ ਰੁਪਈਆ ਹੋਰ ਦੇਵਾਂਗੇ। ਇੱਕ ਤਾਂ ਇਹ ਵਾਅਦਾ ਕਰਨ ਵਾਸਤੇ ਆਏ ਆ। ਤਿੰਨ ਡਾਕੂਮੈਂਟ ਚਾਹੀਦੇ, ਮੈਂ ਸਰਪੰਚ ਸਾਹਿਬ ਨੂੰ ਪੁੱਛਿਆ, ਉਹਨਾਂ ਚੋਂ ਅਜੇ ਕੋਈ ਹੈ ਨਹੀਂ। ਐਫ ਆਈ ਆਰ ਚਾਹੀਦੀ ਹੈ, ਦੂਜਾ ਇਹਨਾਂ ਦੇ ਕੋਲ ਡੈਥ ਸਰਟੀਫਿਕੇਟ ਚਾਹੀਦਾ, ਤੀਜਾ ਇਹਨਾਂ ਦੇ ਕੋਲ ਆਪਣਾ ਪੋਸਟਮਾਰਟਮ ਦੀ ਰਿਪੋਰਟ ਚਾਹੀਦੀ ਹੈਗੀ ਆ, ਚੌਥਾ ਜੇ ਕਹੀਏ ਤਾਂ ਇਹਨਾਂ ਕੋਲ ਐਸਸੀ ਸਰਟੀਫਿਕੇਟ ਵੀ ਚਾਹੀਦਾ ਹੈਗਾ। ਪਰਿਵਾਰ ਬਣਾ ਲੇਗਾ ਕਿਸੇ ਦਾ ਵੀ, ਵਿਧਵਾ ਬਣਾ ਲੇਗੀ। ਇਹ ਆਪਣਾ ਕਰਨ ਤੋਂ ਬਾਅਦ ਅਸੀਂ ਇਹਨਾਂ ਦੀਆਂ ਫਾਈਲਾਂ ਆਪ ਹੀ ਤਿਆਰ ਕਰਕੇ ਦੇਵਾਂਗੇ ਔਰ ਸਵਾ ਅੱਠ ਲੱਖ ਰੁਪਏ ਦੇ ਨਾਲ ਨਾਲ ਜਿਹੜੀ ਕਾਜਲ ਭੈਣ ਹੈ ਜਾਂ ਇਸ ਤਰ੍ਹਾਂ ਦੀ ਹੋਰ ਕੋਈ ਆਪਣਾ ਵਿਧਵਾ ਲੜਕੀ ਹੋ ਗਈ ਆ ਅਨਫੋਰਚੂਨੇਟਲੀ, ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਮਿਲਿਆ ਕਰੇਗੀ ਔਰ ਬੱਚਿਆਂ ਦੀ ਪੜ੍ਹਾਈ ਜਦੋਂ ਤੱਕ ਵੀ ਉਹ ਪੜ੍ਹਨ ਉਹ ਸਾਰੀ ਫ੍ਰੀ ਹੋਏਗੀ ਔਰ ਇਹਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਹੋਏਗਾ। ਮੁੱਖ ਮੰਤਰੀ ਜੀ ਨੇ ਕਿਹਾ ਹੈਗਾ ਕਿ ਅਸੀਂ ਸਰਕਾਰੀ ਨੌਕਰੀ ਦੇਵਾਂਗੇ। ਇੱਕ ਤਾਂ ਉਹ ਸਰਕਾਰੀ ਨੌਕਰੀ ਅਗਰ ਪੰਜਾਬ ਸਰਕਾਰ ਦਿੰਦੀ ਹੈ, ਬਹੁਤ ਚੰਗਾ ਹੈਗਾ। ਮੈਂ ਪੰਜਾਬ ਸਰਕਾਰ ਨੂੰ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਦੋਂ ਆਪਣਾ ਜ- ਖਨੌਰੀ ਦੇ ਲਾਗੇ ਇੱਕ ਸ਼ੁਭਕਰਨ ਨਾਂ ਦਾ ਵਿਅਕਤੀ ਕਿਸਾਨ ਮੂਵਮੈਂਟ ਦੇ ਵਿੱਚ ਮਰ ਗਿਆ ਸੀਗਾ, ਗੋਲੀ ਵੱਜੀ ਸੀ, ਕਿਹਨੇ ਮਾਰੀ ਸੀ ਰੱਬ ਜਾਣੇ, ਪਤਾ ਨਹੀਂ ਹੈ, ਲੇਕਿਨ ਉਹਨੂੰ ਇੱਕ ਕਰੋੜ ਰੁਪਈਆ ਦਿੱਤਾ ਸੀਗਾ ਔਰ ਇੱਕ ਸਰਕਾਰੀ ਨੌਕਰੀ ਦਿੱਤੀ ਸੀ। ਤਾਂ ਮੈਂ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੀ ਮਰਜ਼ੀ ਬਰਾਦਰੀ ਦਾ ਬ- ਆਪਣਾ ਸਾਡਾ ਬੱਚਾ ਫੌਤ ਹੋਇਆ, ਇਸ ਦੁਨੀਆ ਤੋਂ ਗਿਆ, ਇਹਨਾਂ ਸਾਰੇ ਲੋਕਾਂ ਨੂੰ ਵੀ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਤਾਂ ਕਿ ਇਹ ਕਿਸੇ ਨੇ ਬੱਚੇ ਪੜ੍ਹਾਉਣੇ ਆ, ਕਿਸੇ ਨੇ ਕੁੜੀ ਵਿਆਹਣੀ ਆ, ਕਿਸੇ ਨੇ ਆਪਣਾ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈਗਾ, ਬਹੁਤ ਲੋੜਵੰਦ, ਬਹੁਤ ਗਰੀਬ ਪਰਿਵਾਰ ਹੈ, ਇਹਨਾਂ ਨੂੰ ਵੀ ਸਾਰਿਆਂ ਨੂੰ ਇੱਕ ਇੱਕ ਕਰੋੜ ਰੁਪਈਆ ਮਿਲਣਾ ਚਾਹੀਦਾ।
ਪ੍ਰਧਾਨ ਜੀ, ਤੁਸੀਂ ਇਹ ਗੱਲ ਕਹੀ ਵੀ ਸਾਰਿਆਂ ਨੂੰ ਇੱਕ ਕਰੋੜ ਰੁਪਈਆ ਮਿਲਣਾ ਚਾਹੀਦਾ, ਪਰ ਹਰੇਕ ਸਿਆਸੀ ਲੀਡਰ ਵੱਲੋਂ ਇਹ ਕਿਹਾ ਜਾਂਦਾ ਵਾ ਕਿ ਜਿਹੜਾ ਆਪਣਾ ਕੋਈ ਵੀ ਇਨਸਾਨ ਮਰਿਆ ਵਾ, ਉਹ ਗਰੀਬ ਹੀ, ਉਹ ਪਰਿਵਾਰ ਜਿਹੜਾ ਵਾ ਅਹ ਸਸਤੀ ਸ਼ਰਾਬ ਕਰਕੇ ਜਿਹੜਾ ਵਾ ਵੀ ਇਹ ਸਾਰਾ ਇਸ ਹੋਇਆ। ਪਰ ਕੀ ਕਾਰਨ ਹੈ ਜਿਹੜੀ ਸਰਕਾਰ ਵੱਲੋਂ ਜਿਹੜੀ ਸ਼ਰਾਬ ਦਾ ਇੰਨਾ ਮਹਿੰਗਾ ਟੈਕਸ ਕਿਉਂ ਲਗਾਇਆ?
ਦੇਖੋ, ਆਪਣਾ ਇਹ ਸਰਕਾਰ ਜਿਹੜੀ ਹੈਗੀ ਆ ਬਹੁਤ ਨਿਕੰਮੀ ਸਰਕਾਰ ਹੈ।
ਤਰੇਹਠ ਸੌ ਕਰੋੜ ਰੁਪਏ ਦਾ ਰੈਵਨਿਊ ਸੀਗਾ ਸ਼ਰਾਬ ਤੋਂ ਜਦੋਂ ਇਹ ਸਰਕਾਰ ਨੇ ਆਪਣਾ ਵੀਹ ਸੌ ਬਾਈ ਦੇ ਵਿੱਚ ਟੇਕ ਓਵਰ ਕੀਤਾ। ਅੱਜ ਗਿਆਰਾਂ ਹਜ਼ਾਰ ਦੋ ਸੌ ਕਰੋੜ ਤੇ ਪਹੁੰਚ ਗਿਆ ਹੈਗਾ ਇਹ ਰੈਵਨਿਊ ਸ਼ਰਾਬ ਤੋਂ। ਸੋ ਇਸ ਕਰਕੇ ਜਿਹੜੀ ਅੱਜ ਸਸਤੀ ਸ਼ਰਾਬ ਹੈ, ਘਟੀਆ ਸ਼ਰਾਬ ਹੈ, ਗਰੀਬ ਪਰਿਵਾਰ ਹੀ ਪੀਂਦਾ। ਮੇਰੇ ਵਰਗਾ, ਤੁਹਾਡੇ ਵਰਗਾ ਤਾਂ ਬੰਦਾ ਮਹਿੰਗੀ ਸ਼ਰਾਬ ਲੈ ਕੇ ਪੀਊਗਾ, ਪੰਜ ਸੌ ਦੀ ਬੋਤਲ, ਹਜ਼ਾਰ ਰੁਪਏ ਦੀ ਬੋਤਲ। ਇਹ ਵਿਚਾਰੇ ਵੀਹ ਵੀਹ ਰੁਪਏ ਦੀ ਬੋਤਲ, ਕਿਉਂਕਿ ਇਹਨਾਂ ਦਾ ਵੀ ਜੀ ਕਰਦਾ, ਇਹ ਵੀ ਮਿਹਨਤ ਕਰਦੇ ਆ, ਦਿਹਾੜੀ ਕਰਦੇ ਆ, ਥੱਕੇ ਟੁੱਟੇ ਆਉਂਦੇ ਆ। ਲੇਕਿਨ ਜਿਹੜੀ ਸ਼ਰਾਬ ਹੈਗੀ ਆ, ਉਹ ਸ਼ਰਾਬ ਦੇ ਨਾਂ ਤੇ ਜ਼ਹਿਰ ਪਿਲਾਈ ਜਾਂਦੀ ਹੈ ਔਰ ਉਹ ਸਰਕਾਰੀ ਸਰਪ੍ਰਸਤੀ ਦੇ ਤਹਿ- ਤਹਿਤ ਪਿਲਾਈ ਜਾਂਦੀ ਹੈ। ਜਿਹੜਾ ਲੈ ਆਪਣਾ ਸ਼ਰਾਬ ਮਾਫੀਆ ਆ, ਪੁਲਿਸ ਮਾਫੀਆ ਆ ਤੇ ਰਾਜਨੀਤਿਕ ਮਾਫੀਆ ਆ, ਇਹ ਸਾਰੇ ਨੰਗੇ ਹੋਣੇ ਚਾਹੀਦੇ ਆ। ਕੌਣ ਇਹਨਾਂ ਸਤਾਈ ਲੋਕਾਂ ਦੀ ਮੌਤ ਦਾ ਜ਼ਿੰਮੇਵਾਰ ਆ? ਸਰਕਾਰ ਉਹਦੀ ਇਨਕੁਆਇਰੀ ਕਰੇ। ਜੇ ਛੱਬੀ ਲੋਕੀ ਸਾਡੇ ਪਹਿਲਗਾਮ ਮਰ ਗਏ ਤੇ ਅਸੀਂ ਭਾਰਤ ਨੇ ਅਟੈਕ ਕਰਤਾ ਪਾਕਿਸਤਾਨ ਤੇ, ਔਰ ਸਤਾਈ ਲੋਕੀ ਸਾਡੇ ਮਜੀ- ਮਜੀਠੇ 'ਚ ਮਰ ਗਏ ਆ ਤੇ ਅਸੀਂ ਚੁੱਪ ਕਰਕੇ ਬੈਠੇ ਆ, ਕਿਉਂ?
ਪਰ ਜੇ ਵੇਖਿਆ ਜਾਵੇ ਤੇ ਦੋ ਹਜ਼ਾਰ ਵੀਹ ਦੇ ਵਿੱਚ ਵੀ ਜਿਹੜਾ ਵਾ ਵੀ ਇਹ ਸ਼ਰਾਬ ਪੀਣ ਵਾਲੇ ਮੌਤਾਂ ਹੋਈਆਂ ਸੀ, ਤੇ ਉਦੋਂ ਤੋਂ ਲੈ ਕੇ ਹੁਣ ਵੀ ਕੀ ਸਰਕਾਰ ਇਹਨਾਂ ਚੀਜ਼ਾਂ ਦਾ ਇੰਤਜ਼ਾਰ ਕਰਦੀ ਰਹਿੰਦੀ ਵੀ ਕਦ ਮੌਤਾਂ ਹੋਈਆਂ ਤੇ ਕਦੋਂ ਮੁਆਵਜ਼ੇ ਦਿੱਤੇ ਜਾਣ?
ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ। ਆਪਾਂ ਪਹਿਲਾਂ ਤਰਨ ਤਾਰਨ, ਫਿਰ ਗੁਰਦਾਸਪੁਰ, ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਮੌਤਾਂ ਹੋਈਆਂ, ਲੇਕਿਨ ਸਰਕਾਰ ਸੋ ਰਹੀ ਹੈ। ਤੁਸੀਂ ਹੋਰ ਤਾਂ ਛੱਡੋ, ਇਸੇ ਸਰਕਾਰ ਦੇ ਵਿੱਚ ਗੁੱਜਰਾਂ ਪਿੰਡ, ਜਿਹੜਾ ਕਿ ਚੀਮਾ ਸਾਹਿਬ ਦਾ ਆਪਣਾ ਹਲਕਾ ਹੈ ਦਿੜਬਾ, ਔਰ ਆਪਣਾ ਉਸ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਸਤੌਜ ਪਿੰਡ ਹੈਗਾ, ਮੁੱਖ ਮੰਤਰੀ ਦਾ ਪਿੰਡ, ਉੱਥੇ ਅਜੇ ਕੁਝ ਨਹੀਂ ਹੋਇਆ। ਉੱਥੇ ਕਹਿੰਦੇ ਸੀ, ਆਪਣਾ ਬਿਆਨ ਤਾਂ ਮੁੱਖ ਮੰਤਰੀ ਜੀ ਇਹ ਦੇ ਕੇ ਗਏ ਆ ਕਿ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਕਰੂ ਕੌਣ? ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ, ਮੁੱਖ ਮੰਤਰੀ ਭਗਵੰਤ ਮਾਨ ਹੈ, ਕਿਉਂ ਨਹੀਂ ਕ- ਕਤਲ ਦਾ ਪਰਚਾ ਦਰਜ ਹੁੰਦਾ?
ਜਦੋਂ ਕਿ ਕੈਪਟਨ ਦੀ ਸਰਕਾਰ ਸੀ ਉਦੋਂ ਤਾਂ ਮੁੱਖ ਮੰਤਰੀ ਵੱਲੋਂ ਇਹ ਬਿਆਨ ਆਇਆ ਸੀ ਕਿ ਤਿੰਨ ਸੌ ਦੋ ਦਾ ਪਰਚਾ ਬਣਾ, ਪਰ ਇਸ ਟਾਈਮ ਹੁਣ ਕਿਉਂ ਅਣਗਹਿਲੀ ਵਰਤੀ ਜਾ ਰਹੀ?
ਮੈਂ ਕਹਿੰਦਾ ਜੀ ਉਦੋਂ ਵੀ ਹੋਣਾ ਚਾਹੀਦਾ ਸੀਗਾ, ਹੁਣ ਵੀ ਹੋਣਾ ਚਾਹੀਦਾ। ਜਿਹੜਾ ਵੀ ਬੰਦਾ ਜ਼ਿੰਮੇਵਾਰ ਹੈਗਾ ਆ ਦੂਜੇ ਬੰਦੇ ਦੀ ਮੌਤ ਦਾ, ਔਰ ਇਹ ਸਸਤੀ ਸ਼ਰਾਬ ਐਦਾਂ ਨਹੀਂ ਵਿਕਦੀ, ਇਹ ਕਿਸੇ ਨਾ ਕਿਸੇ ਲੋਭ ਲਈ, ਲਾਲਚ ਲਈ, ਪੈਸੇ ਬਣਾਉਣ ਦੀ ਖਾਤਰ ਇਹਦੇ ਵਿੱਚ ਸਿਆਸੀ ਲੋਕ ਇਨਵੋਲਵਡ ਹੈ, ਪੁਲਿਸ ਇਨਵੋਲਵਡ ਹੈ, ਪੁਲਿਸ ਆਪਣਾ ਸ਼ਰਾਬ ਮਾਫੀਆ ਇਨਵੋਲਵਡ ਹੈ। ਲੇਕਿਨ ਕੌਣ ਵਾ ਤਾਂ ਮੈਨੂੰ ਨਹੀਂ ਪਤਾ। ਇਹ ਤਾਂ ਇਨਵੈਸਟੀਗੇਸ਼ਨ ਸਰਕਾਰ ਕਰਾਵੇ ਤੇ ਉਹਨਾਂ ਨੂੰ ਆਪਣਾ ਨੰਗਿਆ ਚਿੱਟਿਆ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲਵੇ। ਇਹ ਤਾਂ ਅੱਜ ਦਾ ਦਿਨ ਨਹੀਂ ਹੈਗਾ, ਇਹ ਆਉਣ ਵਾਲੇ ਸਮੇਂ 'ਚ ਵੀ ਹੋਏਗਾ ਜੇ ਕੁਛ ਨਾ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਵੀ ਇਹ ਮੌਤਾਂ ਹੋਣਗੀਆਂ। ਇਹ ਤੇ ਠੱਲ ਪਾਉਣ ਦੀ ਲੋੜ ਹੈ, ਇਹ ਸਬਕ ਸਿੱਖਣ ਦੀ ਲੋੜ ਹੈ ਕਿ ਇੱਕ ਵੀ ਜਾਨ ਅਜ਼ਾਈ ਨਹੀਂ ਜਾਣੀ ਚਾਹੀਦੀ, ਭਾਵੇਂ ਉਹ ਗਰੀਬ ਪਰਿਵਾਰ ਦੀ ਹੋਵੇ, ਭਾਵੇਂ ਅਮੀਰ ਪਰਿਵਾਰ ਦੀ ਹੋਵੇ।
ਠੀਕ ਹੈ, ਇਹ ਸਨ ਸਾਡੇ ਨਾਲ ਐਸ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਵਾ ਕਿ ਜਿਹੜਾ ਭਾਰਤ ਸਰਕਾਰ ਵੱਲੋਂ ਜੋ ਵੀ ਗਰੀਬ ਪਰਿਵਾਰਾਂ ਨੂੰ ਦੇਣਾ ਵਾ, ਮੁਆਵਜ਼ਾ ਦੇਣਾ ਚਾਹੀਦਾ ਵਾ, ਉਹਦੇ ਨਾਲ ਗੱਲਬਾਤ ਕਰਦੇ ਆ।
ਧੰਨਵਾਦ।
ਹੁਣ ਸਾਡੇ ਨਾਲ ਮਜੀਠਾ ਹਲਕੇ ਦੇ ਵਾਈਸ ਚੇਅਰਮੈਨ ਸਾਡੇ ਕੋਲ ਮੌਜੂਦ ਆ, ਉਹਨਾਂ ਨਾਲ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇਹ ਬਹੁਤ ਮੰਦਭਾਗਾ ਹਾਦਸਾ ਹੈ ਜਿਹੜਾ ਬਹੁਤ ਜਿਹੜਾ ਕੋਈ ਗੱਲ ਕਹਿਣ ਨਹੀਂ। ਗਰੀਬ ਲੋਕ ਜਿਹੜੇ ਕਿ ਵੀਹ ਰੁਪਏ ਦੀ, ਤੀਹ ਰੁਪਏ ਦੀ ਸ਼ਰਾਬ ਬਦਲੇ ਆਪਣੀ ਮੌਤ ਮੌ- ਮੌਤ ਦੇ ਮੂੰਹ ਚਲੇ ਗਏ। ਅੱਜ ਸਾਡੇ ਬੀਜੇਪੀ ਦੇ ਪੂਰੇ ਪੰਜਾਬ ਦੇ ਪ੍ਰਧਾਨ ਲੱਦੜ ਸਾਹਿਬ, ਜੋ ਕਿ ਕਮਿਸ਼ਨਰ ਰਿਟਾਇਰ ਹੋਏ ਆ, ਚਾਰ ਵਾਰਾਂ ਐਸ- ਆਪਣੇ ਡੀਸੀ ਰਹੇ ਆ, ਕਮਿਸ਼ਨਰ ਰਹੇ ਦੋ ਵਾਰਾਂ, ਰਿਟਾਇਰ ਹੋਏ ਆ, ਬਹੁਤ ਸੂਝਵਾਨ ਆਦਮੀ ਆ। ਉਹ ਉਹਨਾਂ ਦੇ ਘਰ ਘਰ ਜਾ ਕੇ, ਇਹਨਾਂ ਦੇ ਗਰੀਬ ਲੋਕਾਂ ਦੇ ਘਰ ਘਰ ਜਾ ਕੇ ਇਹਨਾਂ ਨਾਲ ਆਪਣਾ ਅਫਸੋਸ ਕੀਤਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਸਾਡੀ ਸਰਕਾਰ ਜਿਹੜੀ ਸਵਾ ਅੱਠ ਲੱਖ ਰੁਪਈਆ ਇਹਨਾਂ ਦੇ ਖਾਤਿਆਂ 'ਚ ਪਾਊਗੀ ਔਰ ਪੰਜ ਪੰਜ ਹਜ਼ਾਰ ਰੁਪਈਆ ਇਹਨਾਂ ਨੂੰ, ਵਿਧਵਾ ਜਨਾਨੀਆਂ ਜਿਹੜੀਆਂ ਐਸਸੀ ਆ, ਇਹਨਾਂ ਨੂੰ ਪੰਜ ਪੰਜ ਹਜ਼ਾਰ ਜਿਹੜੀ ਆ ਉਹ ਪੈਨਸ਼ਨ ਲਾਈ ਜਾਊ।
ਤੇ ਸਰ, ਪੈਨਸ਼ਨ ਵੀ ਮਿਲ ਗਈ ਉਹਨਾਂ ਨੂੰ, ਮੰਨ ਲਓ ਮ- ਮਤਲਬ ਮਤਲਬ ਜਿਹੜੇ ਪੈਸੇ ਸਰਕਾਰ ਵੱਲੋਂ ਉਹ ਵੀ ਮਿਲ ਗਏ ਆ, ਪਰ ਜੇ ਕਿਸੇ ਦੇ ਪਰਿਵਾਰ ਦਾ ਜੀ ਤੇ ਨਹੀਂ ਆ ਜਾਣਾ। ਪਰ ਕੀ ਗੱਲ ਹੈ ਵੀ ਸਰਕਾਰ ਨਸ਼ਾ ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰਦੀ ਹੈ, ਕੀ ਇਹਨੂੰ ਸ਼ਰਾਬ ਨੂੰ ਨਸ਼ਾ ਨਹੀਂ ਸਮਝਿਆ ਜਾਂਦਾ?
ਵੇਖੋ ਜੀ, ਇਹ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਲੱਦੜ ਸਾਹਿਬ ਨੇ ਦੱਸਿਆ ਤੁਹਾਨੂੰ ਵੀ ਇਹ ਸਰਕਾਰਾਂ ਦਾ ਹੁਣ ਕਮਾਈ ਦਾ ਸਾਧਨ ਬਣ ਚੁੱਕਾ ਵਾ, ਤੇ ਇਸ ਕਰਕੇ ਇਦਾਂ ਜੇ ਸ- ਉਹ ਵੀ ਸ਼ਰਾਬ ਸਸਤੀ ਹੋਵੇ ਤੇ ਗਰੀਬ ਲੋਕਾਂ ਦਾ ਵੀ ਜੀ ਕਰਦਾ ਵੀ ਅਸੀਂ ਚੰਗੀ ਸ਼ਰਾਬ ਪੀਏ, ਪਰ ਇਹਨਾਂ ਦੀ ਜੇਬ ਜਿਹੜੀ ਆ ਇਜਾਜ਼ਤ ਨਹੀਂ ਦਿੰਦੀ ਤੇ ਇਸ ਕਰਕੇ ਇਹਨਾਂ ਨੂੰ ਵਿਚਾਰਿਆਂ ਨੂੰ ਸਸਤੀ ਸ਼ਰਾਬ ਪੀਣੀ ਪੈਂਦੀ ਹੈ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਸਾਡੇ ਨਾਲ ਵਾਈਸ ਚੇਅਰਮੈਨ ਮਜੀਠਾ ਬਲਾਕ ਦੇ ਗੁਰਮੁਖ ਸਿੰਘ ਕਾਦਰਾਬਾਦ। ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੀ ਸਰਕਾਰ ਆ, ਉਹਨਾਂ ਵੱਲੋਂ ਜਿਹੜੀ ਸ਼ਰਾਬ ਦੇ ਬਹੁਤ ਮਹਿੰਗਾ ਟੈਕਸ ਲਗਾ ਕੇ ਵੇਚੀ ਜਾਂਦੀ ਹੈ, ਸਰਕਾਰ ਇਸ ਚੀਜ਼ ਦੀ ਕਮਾਈ ਵੀ ਕਰਦੀ ਹੈ। ਸਰਕਾਰਾਂ ਨੂੰ ਮੁਨਾਫਾ ਹੀ ਜਿਹੜਾ ਵਾ ਨਸ਼ੇ ਤੋਂ ਰਹਿ ਗਿਆ ਵਾ, ਪਰ ਭਗਵਾਨ ਸਰਕਾਰ ਜਿਹੜੀ ਆ, ਉਹਦੇ ਵੱਲੋਂ ਕਿਹਾ ਜਾਂਦਾ ਵਾ ਯੁੱਧ ਨਸ਼ਿਆਂ ਵਿਰੁੱਧ, ਪਰ ਹੁਣ ਤੱਕ ਜਿਹੜਾ ਕੋਈ ਵੀ ਇਹਦੇ ਤੇ ਕੋਈ ਕਾਰਵਾਈ ਨਹੀਂ ਨਜ਼ਰ ਆਉਂਦੀ। ਹੁਣ ਇਕੱਤੀ ਮਈ ਆ ਰਹੀ ਆ, ਦੇਖਦੇ ਆ ਡੀਆਈਜੀ ਦੇ ਬਿਆਨ ਦੇ ਮੁਤਾਬਿਕ ਨਸ਼ਾ ਕਿੰਨਾ ਕੁ ਖਤਮ ਹੁੰਦਾ ਵਾ, ਕਿੰਨਾ ਕੁ ਜਿਹੜਾ ਵਾ ਲੋਕਾਂ ਦੇ ਵਿੱਚ ਇਸ ਦੇ ਗੱਲ ਅਸੀਂ ਅੱਗੇ ਤੋਂ ਅੱਗੇ ਅਪਡੇਟ ਦਿੰਦੇ ਰਹੇ। ਮੈਂ ਸੁਖਬੀਰ ਸਿੱਧੂ, ਕੈਮਰਾ ਪਰਸਨ ਨਛੱਤਰ ਪੇਰੀ ਦੇ ਨਾਲ, Public Prime Tv ਮਜੀਠਾ।
ਅੱਜ ਅਸੀਂ ਬੀਜੇਪੀ ਐਸਸੀ ਮੋਰਚਾ ਦੇ ਪ੍ਰਧਾਨ ਸ਼੍ਰੀ ਐਸ ਆਰ ਲੱਦੜ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਅ, ਭੰਗਾਲੀ ਕਲਾਂ, ਪਹਿਲਾਂ ਤਲਵੰਡੀ ਤੋਂ ਹੋ ਕੇ ਆਏ, ਹੁਣ ਭੰਗਾਲੀ ਕਲਾਂ ਪਿੰਡ ਦੇ ਵਿੱਚ ਅਸੀਂ ਹੈਗੇ ਆ। ਉਹ ਪਰਿਵਾਰਾਂ ਨੂੰ ਮਿਲੇ ਜਿਹੜੇ ਜ਼ਹਿਰੀਲੀ ਸ਼ਰਾਬ ਪੀ ਕੇ ਜਿਹਨਾਂ ਦੇ ਬੱਚੇ, ਘਰ ਦੇ ਬਜ਼ੁਰਗ ਵਿੱਚ ਘੱਟ ਉਮਰ ਦੇ ਵੀ ਸੀ ਜਿਹੜੇ ਉਹ ਡੈਥ ਹੋਈ ਆ। ਉਹਦੇ ਸੰਬੰਧ ਸਾਡਾ ਐਸਸੀ ਮੋਰਚਾ ਦਾ ਅੱਜ ਵਫਦ ਜਿਹੜਾ ਆ ਐਸ ਆਰ ਲੱਦੜ ਦੀ ਰਹਿਨੁਮਾਈ ਹੇਠ ਵਿੱਚ ਇੱਥੇ ਪਿੰਡ ਪਹੁੰਚੇ ਆ ਤੇ ਅਸੀਂ ਉਹਨਾਂ ਦਾ ਦੁੱਖ ਸਾਂਝਾ ਕੀਤਾ ਵੀ ਜੋ ਤੁਹਾਡੇ ਨਾਲ ਹੋਇਆ ਬਹੁਤ ਮਾੜਾ ਹੋਇਆ। ਅਸੀਂ ਦੇਖੋ ਨਸ਼ੇ ਦੇ ਖਿਲਾਫ ਆ, ਨਸ਼ਾ ਸਾਨੂੰ ਨਹੀਂ ਕਰਨਾ ਚਾਹੀਦਾ, ਪਰ ਜੇ ਉਹ ਜਿਹੜਾ ਜੈਨੂੰ ਨਸ਼ਾ ਹੀ ਜ਼ਹਿਰ ਦੇ ਰੂਪ 'ਚ ਦਿੱਤਾ ਜਾਵੇ ਉਹਦੇ ਅਸੀਂ ਬਰਖਲਾਫ ਆ। ਇਹ ਭਗਵੰਤ ਮਾਨ ਨੂੰ ਚਾਹੀਦਾ ਸੀ ਕਿ ਇਹਨਾਂ ਦੇ ਉੱਤੇ ਕਾਰਵਾਈ ਪਹਿਲੇ ਹੀ ਕਰਨੀ ਚਾਹੀਦੀ ਸੀ ਵੀ ਪਹਿਲਾਂ ਵਿਕ ਰਿਹਾ ਸੀ ਉੱਤੇ ਕਾਰਵਾਈ ਕਰਨੀ ਜਾਂ ਨਾ ਕਿ ਬ- ਮੌਤਾਂ ਹੋ ਗਈ ਉਦੋਂ ਕਾਰਵਾਈ ਕੀਤੀ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੀ ਤੁਹਾਡੀ ਸਰਕਾਰ ਆ ਬਿਲਕੁਲ ਫੇਲ ਆ। ਤੁਸੀਂ ਨਸ਼ੇ ਇੰਨੇ ਵਧਾਤੇ ਆ ਕਿ ਘਰ ਘਰ ਲੋਕ ਸਰਿੰਜਾਂ ਲਾ ਕੇ, ਸਰਿੰਜਾਂ ਸਮੇਤ ਨਸ਼ੇ ਕਰਕੇ ਮਰ ਰਹੇ ਆ। ਕੋਈ ਵੀ ਨਸ਼ੇ ਦੀ ਜਿਹੜੀ ਤੁਸੀਂ ਕਿਹਾ ਸੀ ਵੀ ਅਸੀਂ ਖਤਮ ਕਰ ਦੇਣਾ, ਤੁਹਾਡੇ ਖਤਮ ਦੇ ਕਰਨ ਦੇ ਵਿੱਚ ਵੀ ਬੰਦੇ ਖਤਮ ਹੋਈ ਜਾਂਦੇ ਤੇ ਨਸ਼ਾ ਤੁਹਾਡੇ ਕੋਲ ਖਤਮ ਨਹੀਂ ਹੋਇਆ, ਬੰਦੇ ਨਸ਼ੇ ਕਰ ਕਰਕੇ ਖਤਮ ਹੋਈ ਜਾਂਦੇ ਆ। ਇਸ ਕਰਕੇ ਅਸੀਂ ਤੁਹਾਨੂੰ ਮੰਗ ਕਰਦੇ ਆ, ਸਾਡੀ ਜਿਹੜੀ ਕੇਂਦਰ ਸਰਕਾਰ ਆ।
ਅਸੀਂ ਉਤੋਂ ਜੋ ਵੀ ਸਹੂਲਤ ਹੋਊਗੀ ਨਾ ਐਸਸੀ ਪਰਿਵਾਰਾਂ ਨੂੰ, ਉਹ ਲੈ ਕੇ ਦੇਵਾਂਗੇ। ਜੋ ਪੰਜਾਬ ਸਰਕਾਰ ਨੇ ਦਿੱਤੀ ਆ, ਉਹ ਉਸ ਤੋਂ ਇਲਾਵਾ ਸਵਾ ਅੱਠ ਲੱਖ ਸਾਡੇ ਜਿੱਦਾਂ ਲੱਧੜ ਸਾਹਿਬ ਜਿਹੜੇ ਪੰਜਾਬ ਪ੍ਰਧਾਨ ਨੇ, ਉਹਨਾਂ ਨੇ ਇੱਥੇ ਕਿਹਾ ਵੀ ਅਸੀਂ ਲੈ ਕੇ ਦੇਵਾਂਗੇ। ਔਰ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਉਹ ਵੀ ਨਾਲ ਦਿਹਾਤੀ ਪ੍ਰਧਾਨ ਨੇ, ਉਹ ਵੀ ਨਾਲ ਹੋ ਕੇ ਇਹਨਾਂ ਦੇ ਡਾਕੂਮੈਂਟ ਜੋ ਵੀ ਆ ਕੰਪਲੀਟ ਕਰਾ ਕੇ ਇਹਨਾਂ ਨੂੰ ਸਹੂਲਤ ਦੇਵਾਂਗੇ। ਐਸਸੀ ਸਮਾਜ ਦੇ- ਦੇ ਨਾਲ, ਜੋ ਕਿ ਜ਼ਿਆਦਾਤਰ ਐਸਸੀ ਸਮਾਜ ਦੇ ਲੋਕ ਨੇ, ਇਹਨਾਂ ਨਾਲ ਐਸਸੀ ਮੋਰਚਾ ਪੰਜਾਬ ਬੀਜੇਪੀ ਇਹਦੇ ਨਾਲ ਖੜਾ ਆ। ਇੰਨਾ ਹੀ ਕਹਿੰਦਾ ਹੈ, ਜੈ ਭੀਮ, ਜੈ ਭਾਰਤ।
ਮੋਰਚਾ ਪੰਜਾਬ ਅੱਜ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਐਸ ਆਰ ਲੱਧੜ ਆਈ ਸ- ਸਾਬਕਾ ਆਈਏਐਸ ਤੇ ਪ੍ਰਧਾਨ ਪੰ- ਭਾਰਤੀ ਜਨਤਾ ਪਾਰਟੀ ਅਨੁਸੂਚਿਤ ਜਾਤੀ ਮੋਰਚਾ, ਭਾਰਤੀ ਜਨਤਾ ਪਾਰਟੀ ਦੀ ਲ- ਪੰਜਾਬ ਲੀਡਰਸ਼ਿਪ ਵੱਲੋਂ ਅੱਜ ਇੱਥੇ ਜਿ- ਜਿੱਥੇ ਦੁੱਖ ਪ੍ਰਗਟ ਕਰਨ ਆਏ, ਉੱਥੇ ਕੇਂਦਰ ਸਰਕਾਰ ਵੱਲੋਂ ਜਿਹੜਾ ਸਵਾ ਅੱਠ ਅ, ਸਵਾ ਅੱਠ ਲੱਖ ਰੁਪਏ ਦੀ ਜਿਹੜੀ ਇਹਨਾਂ ਨੂੰ ਸਹਾਇਤਾ ਰਾਸ਼ੀ ਮਿਲਣੀ ਆ, ਉਹਦੇ ਸਬੰਧ 'ਚ ਇਹਨਾਂ ਨੂੰ ਜਾਣਕਾਰੀ ਦੇਣ ਤੇ ਇਹਨਾਂ ਤੋਂ ਆਉਣ ਵਾਲੇ ਇਹਨਾਂ ਦੇ ਜਿਹੜੇ ਫਾਈਲਾਂ ਭਰਨ ਵਾਸਤੇ, ਹੋਰ ਜਿਹੜੇ ਜ਼ਰੂਰੀ ਕਾਗਜ਼ਾਤ ਤੋਂ ਪੂਰੇ ਕਰਨ ਵਾਸਤੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਉਪਰਾਲਾ ਕੀਤਾ ਤੇ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ। ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੀਆਂ ਨੌਕਰੀਆਂ ਤੇ ਪੈਨਸ਼ਨ ਕੇਂਦਰ ਸਰਕਾਰ ਵੱਲੋਂ ਮਿਲਣੀਆਂ, ਉਹਦੇ ਸਬੰਧ 'ਚ ਅੱਜ ਭੰਗਾਲੀ ਪਿੰਡ ਪਹੁੰਚੇ ਆ। ਤੇ ਪੰਜਾਬ ਸਰਕਾਰ ਨੇ ਜਿਹੜੀ ਨਾਕਾਫੀ ਛੋਟੀ ਜਿਹੀ ਅਮਾਉਂਟ ਦਿੱਤੀ ਆ, ਉਹਦੇ ਉੱਤੋਂ ਵੀ ਭਾਰਤੀ ਜਨਤਾ ਪਾਰਟੀ ਇਹਨੂੰ ਇਹਦਾ ਵਿਰੋਧ ਕਰ ਰਹੀ ਹੈ ਤੇ ਮੰਗ ਕਰ ਰਹੀ ਹੈ ਕਿ ਇਹਨਾਂ ਨੂੰ ਜੇ ਹੋਰ ਮੌਤਾਂ ਦੇ ਸਬੰਧ ਵਿੱਚ ਜਿਹੜਾ ਉਹਨਾਂ ਨੂੰ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾ ਸਕਦਾ, ਤੇ ਇਹ ਗਰੀਬ ਪਰਿਵਾਰਾਂ ਨੂੰ ਇਹ ਕਿਉਂ ਨਹੀਂ ਦਿੱਤਾ ਜਾ ਸਕਦਾ? ਇਹਨੂੰ ਯਕੀਨੀ ਬਣਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਸਮੇਂ ਵਿੱਚ ਲੰਬਾ ਸੰਘਰਸ਼ ਕਰੇਗੀ।
ਮੈਂ ਲਗਾਤਾਰ ਚਾਰ ਪੰਜ ਦਿਨਾਂ ਤੋਂ ਇਸ ਇਸ ਘਟਨਾ ਦੇ ਜੇ ਵਾਪਰੀ ਹੈ, ਜੋ ਪ੍ਰਸ਼ਾਸਨ ਦਾ ਰਵੱਈਆ ਹੈ ਉਹ ਨਿਰਾਸ਼ਾਜਨਕ ਹੈ, ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਤਾਂ ਇਹਨਾਂ ਦੇ ਉੱਤੇ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਨੜਿੰਨਵੇਂ ਹੈ, ਜਿਹਨੂੰ ਪੰਜਾਬੀ ਚ ਕਹਿੰਦੇ ਆ ਅਨਿਆਏ ਅਤਿਆਚਾਰ ਰੋਕੂ ਐਕਟ ਹੈ, ਉਹ ਨਹੀਂ ਲਗਾਇਆ। ਰਾਤੀ ਉਹਨਾਂ ਨੇ ਆਨਨ ਫਾਨਨ ਦੇ ਵਿੱਚ ਇਹਨਾਂ ਨੇ ਅਜਿਹਾ ਕੰਮ ਕੀਤਾ। ਜਦੋਂ ਅਸੀਂ ਪਰਸੋਂ ਚੰਡੀਗੜ੍ਹ ਹੈੱਡਕੁਆਟਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਅਸੀਂ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਜਾ ਕੇ ਸਰਕਾਰ ਹਰਕਤ ਵਿੱਚ ਆਈ ਹੈ ਔਰ ਐਸਐਸਪੀ ਨੇ ਜਿਹੜੇ ਮਨਿੰਦਰ ਸਿੰਘ ਜੀ ਤੇ ਡੀਆਈਜੀ ਨੇ ਬਾਰਡਰ ਰੇਂਜ ਨੇ ਸਤਿੰਦਰ ਸਿੰਘ ਜੀ ਤੇ ਜਿਹੜੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਐਫ ਆਈ ਆਰ the copy ਜਿਹੜੀ ਹੈ ਉਹ ਪੀੜਤ ਪਰਿਵਾਰਾਂ ਨੂੰ ਦੇ ਦਿੱਤੀ। ਹੁਣ ਤੱਕ ਅਸੀਂ ਨੌਂ ਜਿਹੜੇ ਆ ਉਹ ਪੀੜਤ ਪਰਿਵਾਰ ਮਿਲੇ ਆ, ਕਿਸੇ ਨੂੰ ਜਿਹੜੀ ਐਫ ਆਈ ਆਰ the copy ਨਹੀਂ ਦਿੱਤੀ। ਜਿਹੜਾ ਇੱਥੇ ਦਾ ਪ੍ਰਸ਼ਾਸਨ ਹੈ ਉਹ ਦਬਾਅ ਹੇਠ ਹੈ, ਰਾਜਨੀਤਿਕ ਦਬਾਅ ਹੇਠ ਹੈ ਔਰ ਜਿਹੜੇ ਸਰਗਨਾ ਨੇ ਇੱਥੇ, ਜਿਨ੍ਹਾਂ ਨੇ ਜ਼ਹਿਰੀਲੀ ਨਕਲੀ ਸ਼ਰਾਬ ਮੈਨਥੋਲ ਤੋਂ ਤਿਆਰ ਕਰਕੇ ਕੀਤੀ ਹੈ, ਉਹਨਾਂ ਨੂੰ ਬਚਾਉਣ ਦੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਰੀਆਂ ਜਾ ਰਹੀਆਂ ਨੇ ਕਿ ਜਿਹੜਾ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਹੈ, ਇਹਦੇ ਵਿੱਚ ਜਿਹੜੀ ਹੈ ਉਹਨੂੰ ਉਮਰ ਭਰ ਦੀ ਸਜ਼ਾ ਦਾ ਪ੍ਰਾਵਧਾਨ ਹੈ ਔਰ ਉਹਦੇ ਵਿੱਚ ਉਹ ਕਹਿੰਦੇ ਵੀ ਉਹਨਾਂ ਨੂੰ ਕਿਉਂ ਲੱਗਿਆ। ਕੁਝ ਬੰਦੇ ਕਹਿੰਦੇ ਨੇ ਕਿ ਉਹ ਜਿਹੜਾ ਕਿਉਂ ਲੱਗ ਰਿਹਾ ਔਰ ਉਹਦੇ ਵਿੱਚ ਜਿਹੜੀ ਭਾਰਤ ਸਰਕਾਰ ਨੇ ਕਾਨੂੰਨ ਬਣਾਇਆ ਸੀ ਨੜਿੰਨਵੇਂ ਦੇ ਵਿੱਚ ਔਰ ਉਹਦੇ ਵਿੱਚ ਅਨੁਸੂਚਿਤ ਜਾਤੀ ਦੇ ਜਿਹੜੇ ਪਰਿਵਾਰ ਨੇ, ਉਹ ਸੰਬੰਧਿਤ ਪਰਿਵਾਰ, ਉਹਨਾਂ ਨੂੰ ਮਾਲੀ ਮਦਦ ਵੀ ਮਿਲਦੀ ਹੈ ਔਰ ਸਰਕਾਰ ਇਹ ਜਿਹੜੀ ਹੈ ਇਸ ਨੂੰ ਦਬਾਉਣਾ ਚਾਹੁੰਦੀ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਉਸ ਮਸਲੇ ਨੂੰ ਅਸੀਂ ਉਜਾਗਰ ਕੀਤਾ ਤਾਂ ਅੱਜ ਅਸੀਂ ਉਸੇ ਦੇ ਕਾਰਨ ਪਿੰਡਾਂ ਦੇ ਵਿੱਚ ਦੌਰਾ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਤੁਰੰਤ ਔਰ ਜਿਹੜੇ ਪਰਿਵਾਰਾਂ ਦੇ ਵਿੱਚੋਂ ਜੀ ਚਲੇ ਗਏ ਨੇ, ਉਹਨਾਂ ਨੂੰ ਸਰਕਾਰੀ ਨੌਕਰੀ ਦਾ ਤੁਰੰਤ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਜੋ ਜਿਹੜਾ ਰਾਜਨੀਤਿਕ ਦਬਾਅ ਆ ਉਸ ਦੇ ਤਹਿਤ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੂੰ ਨਹੀਂ ਰੱਖਣਾ ਚਾਹੀਦਾ। ਅਜਿਹੀਆਂ ਤਰਾਸਦੀਆਂ ਜਿਹੜੀਆਂ ਹੁੰਦੀਆਂ ਨੇ, ਉਹਦੇ ਨਾਲ ਜਿਹੜਾ ਸਮਾਜ ਦੇ ਵਿੱਚ ਮਾੜਾ ਪ੍ਰਭਾਵ ਪੈਂਦਾ। ਔਰ ਜਿਹੜੀਆਂ ਇਸ ਤਰ੍ਹਾਂ ਦੀਆਂ, ਕਿਉਂਕਿ ਤੁਹਾਡੇ ਯਾਦ ਹੋਊਗਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਵੀ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਦੇ ਵਿੱਚ ਸ਼ਰਾਬ ਦੇ ਨਾਲ ਇੱਕ ਸੌ ਚੌਵੀ ਤੋਂ ਵੱਧ ਮੌਤਾਂ ਹੋਈਆਂ ਸੀ, ਲੇਕਿਨ ਸਰਕਾਰ ਨੇ ਉਹ ਤੋਂ ਸਬਕ ਨਹੀਂ ਸਿੱਖਿਆ। ਸੰਗਰੂਰ ਜਿਹੜਾ ਜ਼ਿਲ੍ਹਾ ਮੁੱਖ ਮੰਤਰੀ ਸਾਹਿਬ ਦਾ, ਉਹਦੇ ਜ਼ਿਲ੍ਹੇ ਦੇ ਵਿੱਚ ਤੇਈ ਮੌਤਾਂ ਹੋਈਆਂ, ਉੱਥੇ ਵੀ ਉਹਨਾਂ ਨੇ ਕੋਈ ਸਬਕ ਨਹੀਂ ਸਿੱਖਿਆ। ਔਰ ਇੱਥੇ ਜਿਹੜੀਆਂ ਸਤਾਈ ਮੌਤਾਂ ਹੋਈਆਂ, ਉਹ ਤੋਂ ਵੀ ਕੋਈ ਸਬਕ ਨਹੀਂ ਸਿੱਖਿਆ। ਸਰਕਾਰ ਨੂੰ ਕੋਈ ਠੋਸ ਪਾਲਿਸੀ ਬਣਾਉਣੀ ਚਾਹੀਦੀ ਹੈ ਜਿਹਦੇ ਤਹਿਤ ਅਜਿਹੀਆਂ ਜਿਹੜੇ ਸਰਗਨਾ ਨੇ ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਨਾ ਮਿਲੇ ਔਰ ਦੂਸਰੇ ਲੋਕ ਅਜਿਹੀਆਂ ਹਰਕਤਾਂ ਨਾ ਕਰਨ ਜਿਹਦੇ ਨਾਲ ਸਮਾਜ ਨੂੰ ਨੁਕਸਾਨ।